ਸੋਰਠ ਮਹੱਲਾ ਨੌਵਾਂ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮਹਿ ਸੰਗ ਨ ਹੋਈ। ਰਹਾਉ। ਇਹ ਸ਼ਬਦ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਰਾਗ ਸੋਰਠ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਛੇ ਸੌ ਤੇਤੀ ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਇਹ ਜੱਗ, ਇਹ ਸੰਸਾਰ, ਮੀਤ ਮਿੱਤਰ ਨਾ ਦੇਖਿਓ, ਕੋਈ ਇਹੋ ਜਿਹਾ ਮਿੱਤਰ ਨਹੀਂ ਦੇਖਿਆ ਜੋ ਸਦਾ ਸਾਥ ਨਿਭਾਉਣ ਵਾਲਾ ਹੈ। ਸਗਲ ਜਗਤ ਸਾਰਾ ਸੰਸਾਰ, ਆਪਣੇ ਆਪਣੇ ਹੀ ਸੁੱਖ ਲਾਗੇ, ਆਪਣੇ ਸੁੱਖ ਦੇ ਵਾਸਤੇ ਹੀ ਲੱਗਿਆ ਹੋਇਆ ਹੈ। ਦੁੱਖ ਮੈਂ ਦੁੱਖ ਦੇ ਵਿੱਚ, ਸੰਗ ਨਾ ਹੋਈ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ, ਕੋਈ ਸਦਾ ਥਿਰ ਸਾਥ ਨਿਭਾਉਣ ਵਾਲਾ ਨਹੀਂ। ਹੇ ਭਾਈ, ਇਸ ਜਗਤ ਵਿੱਚ ਕੋਈ ਤੋੜ ਸਾਥ ਨਿਭਾਉਣ ਵਾਲਾ ਮਿੱਤਰ ਮੈਂ ਨਹੀਂ ਵੇਖਿਆ। ਸਾਰਾ ਸੰਸਾਰ ਆਪਣੇ ਸੁੱਖ ਵਿੱਚ ਹੀ ਜੁਟਿਆ ਪਿਆ ਏ, ਦੁੱਖ ਵਿੱਚ ਕੋਈ ਕਿਸੇ ਨਾਲ ਸਾਥੀ ਨਹੀਂ ਬਣਦਾ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਉ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾਡ ਸਭ ਭਾਗੇ। ਦਾਰਾ ਕਹਿੰਦੇ ਨੇ ਇਸਤਰੀ ਨੂੰ, ਮੀਤ ਮਿੱਤਰ, ਪੂਤ ਪੁੱਤਰ, ਸੰਬੰਧੀ ਰਿਸ਼ਤੇਦਾਰ, ਸਗਰੇ ਸਾਰੇ, ਧਨ ਸਿਉ ਧਨ ਦੌਲਤ ਸਿਉ ਲਾਗੇ, ਉਦੋਂ ਤੱਕ ਹੀ ਜੀਵ ਦੇ ਨਾਲ ਲੱਗੇ ਹੁੰਦੇ ਹਨ। ਜਬ ਹੀ ਜਦੋਂ, ਨਿਰਧਨ ਕੰਗਾਲ, ਦੇਖਿਓ ਨਰ ਕੋ, ਜਦੋਂ ਬੰਦਾ ਕੰਗਾਲ ਹੋ ਗਿਆ, ਸੰਗ ਸਾਥ ਛਾੜ ਸਭ ਭਾਗੇ, ਸਾਰੇ ਹੀ ਉਸ ਨੂੰ ਛੱਡ ਕੇ ਭੱਜ ਜਾਂਦੇ ਹਨ। ਹੇ ਭਾਈ, ਇਸਤਰੀ, ਮਿੱਤਰ, ਪੁੱਤਰ, ਰਿਸ਼ਤੇਦਾਰ ਇਹ ਸਾਰੇ ਧਨ ਨਾਲ ਹੀ ਪਿਆਰ ਕਰਦੇ ਹਨ। ਜਦੋਂ ਹੀ ਇਹਨਾਂ ਨੇ ਮਨੁੱਖ ਨੂੰ ਕੰਗਾਲ ਵੇਖਿਆ, ਤਦੋਂ ਸਾਥ ਛੱਡ ਕੇ ਸਾਰੇ ਨੱਸ ਜਾਂਦੇ ਹਨ। ਕਹੋ ਕਹਾਂ ਈਆ ਮਨ ਬਉਰੇ ਕੋ, ਇਨ ਸਿਉ ਨੇਹੁ ਲਗਾਇਓ। ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਵਿਸਰਾਇਓ। ਕਹੋ ਕਹਾਂ ਮੈਂ ਕੀ ਆਖਾਂ, ਈਆ ਮਨ ਕੋ ਇਸ ਮਨ ਨੂੰ, ਇਨ ਸਿਉ ਨੇਹੁ ਲਗਾਇਓ ਕਿ ਇਹਨਾਂ ਦੇ ਨਾਲ ਉਹ ਪਿਆਰ ਕਰੀ ਬੈਠਾ ਹੈ। ਦੀਨਾ ਨਾਥ ਗਰੀਬਾਂ ਦਾ ਖਸਮ, ਦੀਨਾਂ ਉੱਤੇ ਦਇਆ ਕਰਨ ਵਾਲਾ। ਸਕਲ ਭੈ ਭੰਜਨ ਸਕਲ ਸਾਰੇ ਭੈ ਡਰਾਂ ਦਾ ਨਾਸ ਕਰਨ ਵਾਲਾ। ਜਸ ਤਾ ਕੋ ਵਿਸਰਾਏ, ਉਸ ਪਰਮਾਤਮਾ ਦੇ ਗੁਣਾਂ ਨੂੰ ਵਿਸਾਰ ਦਿੱਤਾ ਹੈ। ਹੇ ਭਾਈ, ਮੈਂ ਇਸ ਝੱਲੇ ਮਨ ਨੂੰ ਕੀ ਸਮਝਾਵਾਂ? ਇਸ ਨੇ ਇਹਨਾਂ ਕੱਚੇ ਸਾਥੀਆਂ ਨਾਲ ਪਿਆਰ ਪਾਇਆ ਹੋਇਆ ਹੈ। ਜਿਹੜਾ ਪਰਮਾਤਮਾ ਗਰੀਬਾਂ ਦਾ ਰਾਖਾ ਹੈ ਤੇ ਸਾਰੇ ਡਰ ਨਾਸ ਕਰਨ ਵਾਲਾ ਹੈ, ਉਸ ਦੀ ਸਿਫਤ ਸਲਾਹ ਇਸ ਨੇ ਭੁਲਾਈ ਹੋਈ ਹੈ। ਸੁਆਨ ਪੂੰਛ ਜਿਉ ਭਇਓ ਨ ਸੁਧੋ, ਬਹੁਤ ਜਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਸੁਆਨ ਪੂੰਛ ਕੁੱਤੇ ਦੀ ਪੂੰਛ, ਭਇਓ ਨਾ ਕਦੇ ਵੀ, ਸੁਧੋ ਸਿੱਧੀ। ਬਹੁਤ ਯਤਨ ਮੈਂ ਕੀਨੋ, ਬਹੁਤ ਯਤਨ ਕਈ ਵਾਰੀ ਯਤਨ ਕੀਤੇ, ਮੈਂ ਕੀਨੋ ਮੈਂ ਕੀਤਾ। ਨਾਨਕ ਹੇ ਨਾਨਕ, ਲਾਜ ਬਿਦਰ ਕੀ ਰਾਖੋ, ਲਾਜ ਇੱਜ਼ਤ।
ਬਿਰਦ ਮੁੱਢ ਕਦੀਮਾਂ ਵਾਲਾ ਸੁਭਾਅ। ਨਾਮ ਤੁਹਾਰੋ ਲੀਨੋ, ਲੀਨੋ ਕਹਿੰਦੇ ਨੇ ਮੈਂ ਲੈ ਸਕਦਾ ਹਾਂ। ਹੇ ਭਾਈ, ਜਿਵੇਂ ਕੁੱਤੇ ਦੀ ਪੂੰਛ ਸਿੱਧੀ ਨਹੀਂ ਹੁੰਦੀ, ਇਸੇ ਤਰ੍ਹਾਂ ਇਸ ਮਨ ਵਿੱਚ ਪਰਮਾਤਮਾ ਦੀ ਯਾਦ ਵੱਲੋਂ ਲਾਪਰਵਾਹੀ ਹਟਦੀ ਨਹੀਂ। ਮੈਂ ਬਹੁਤ ਯਤਨ ਕੀਤਾ ਹੈ। ਹੇ ਨਾਨਕ ਆਖ, ਹੇ ਪ੍ਰਭੂ, ਆਪਣੇ ਮੁੱਢ ਕਦੀਮਾਂ ਵਾਲੇ ਪਿਆਰ ਵਾਲੇ ਸੁਭਾਅ ਦੀ ਲਾਜ ਰੱਖ। ਪਰਮਾਤਮਾ ਦਾ ਇਹੋ ਜਿਹਾ ਸੁਭਾਅ ਜਿਹੜਾ ਕਦੇ ਬਦਲਿਆ ਨਹੀਂ ਜਾ ਸਕਦਾ, ਜਿਹੜਾ ਇੱਕ ਗਰੀਬ ਦੇ ਲਈ ਵੀ ਸੁਭਾਅ ਉਹੀ ਹੈ ਤੇ ਅਮੀਰ ਦੇ ਲਈ। ਉਹਨੂੰ ਕਿਹਾ ਗਿਆ ਮੁੱਢ ਕਦੀਮਾਂ ਵਾਲਾ ਸੁਭਾਅ। ਬਿਰਦ। ਹੇ ਨਾਨਕ ਆਖ, ਹੇ ਪ੍ਰਭੂ, ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਦੀ ਲਾਜ ਰੱਖ, ਮੇਰੀ ਮਦਦ ਕਰ, ਮੈਂ ਤਾਂ ਤੇਰਾ ਹੀ ਨਾਮ ਜਪ ਸਕਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।